ਮੈਂ ਅੱਜ ਆਪ ਜੀ ਦੇ ਸਾਹਮਣੇ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 12ਵੀਂ ਸਾਖੀ ਦੀ 12ਵੇਂ ਦਿਨ ਪੇਸ਼ ਕਰਨ ਜਾ ਰਹੀ ਹਾਂ ਜਿਸ ਵਿੱਚ ਅੱਜ ਅਸੀਂ ਮਾਤਾ ਗੁਜਰੀ ਜੀ ਦੀ ਵਿਲੱਖਣ ਸ਼ਖਸੀਅਤ ਬਾਰੇ ਜਾਣਾਂਗੇ ਇਤਿਹਾਸ ਵਿੱਚ ਕੁਝ ਨਾਮ ਅਗੰਮੀ ਸੁਨਹਿਰੀ ਅਖਰਾਂ ਵਿੱਚ ਉਕਰੇ ਗਏ ਹਨ ਜੋ ਕਦੇ ਮਿੱਟਦੇ ਤਾਂ ਕੀ ਹਨ ਸਗੋਂ ਮਨੁੱਖੀ ਰੂਹਾਂ ਦੇ ਤੁਰ ਅੰਦਰ ਤੱਕ ਵਸ ਗਏ ਹਨ ਉਹਨਾਂ ਵਿੱਚੋਂ ਇੱਕ ਹਨ ਮਾਤਾ ਗੁਜਰੀ ਜੀ ਸੋਲਸੰਦਰਿਣੀ ਵਿੱਚ ਇਸ ਵੀ ਦੀ ਵਿਸਾਖੀ ਦਾ ਦਿਨ ਸੀ ਛਿੜੀ ਅਨੰਦਪੁਰ ਸਾਹਿਬ ਦੀ 30 ਤੇ ਸੰਤਾਂ ਦੇ ਵਿਸ਼ਾਲ ਦੀਵਾਨ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਆਸ਼ੀਸ਼ ਦੀ ਮੰਕ ਕੀਤੀ ਤਾਂ ਉਸ ਵੇਲੇ ਮਾਤਾ ਗੁਜਰੀ ਜੀ ਦੀ ਇੱਕ ਮੌਕੇ ਤੇ ਹੋਣ ਗੁਰੂ ਜੀ ਵਿੱਚ ਧ੍ਰਿੜ ਵਿਸ਼ਵਾਸ ਸਾਰਿਆਂ ਲਈ ਪ੍ਰੇਰਨਾ ਦਾ ਸਰਬ ਬਣ ਗਿਆ ਮਾਤਾ ਜੀ ਦੇ ਪੰਥ ਨੂੰ ਉਸ ਦਿਵੀ ਪ੍ਰੇਰਣਾ ਹੀ ਇਹ ਸੀ ਕਿ ਗੁਰੂ ਦਾ ਭਾਣਾ ਮਿੱਠਾ ਹੈ ਉਸ ਵੇ ਵਿਸ਼ਵਾਸ ਹੀ ਸਿਰਫ ਇੱਕ ਸਿੱਖਣ ਦੀ ਹੀ ਨਹੀਂ ਸਗੋ ਪੂਰੇ ਪੰਥ ਨੂੰ ਨਵੀਂ ਤਾਕਤ ਹੈ ਮਾਤਾ ਜੀ ਦੀ ਇਹ ਅਡਲਤਾ ਕੋਈ ਇੱਕ ਦਿਨ ਦੀ ਨਹੀਂ ਸੀ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਜ਼ਿੰਦਗੀ ਹੀ ਸਬਰ ਅਤੇ ਸੇਵਾ ਨਾਲ guzari ਗੁਰੂ ਪਰਿਵਾਰ ਦੇ ਹਰ ਪੜਾ ਵਿੱਚ ਉਹ ਸਾਥ ਰਹੇ ਕਦੇ ਕੀਰਤਪੁਰ ਸਾਹਿਬ ਕਦੇ ਨਗਰ ਪਾਪਾ ਬਕਾਲਾ ਸਾਹਿਬ ਅਤੇ ਫਿਰ ਸ਼੍ਰੀ ਅਨੰਦਪੁਰ ਸਾਹਿਬ ਜਿੱਥੇ ਵੀ ਸੰਗਤ ਇਕੱਠੀ ਹੁੰਦੀ ਮਾਤਾ ਗੁਜਰੀ ਜੀ ਆਪਣੇ ਸਾਦੇ ਜੀਵਨ ਤੇ ਨਿਮਰਤਾ ਨਾਲ ਸਭ ਦੇ ਦਿਲਾਂ ਨੂੰ ਜਿੱਤ ਲੈਂਦੇ। ਉਹ ਸਿਰਫ ਮਾਂ ਹੀ ਨਹੀਂ ਸਿੱਖਿਆਕਾਰ ਵੀ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ ਤੋਂ ਹੀ ਉਹਨਾਂ ਨੇ ਧਰਮ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ। ਸੱਚਾਈ, ਤ੍ਰਿਣਤਾਪਾਵ ਅਤੇ ਮਾਇਆ ਤੋਂ ਨਿਰਲੇਪ ਰਹਿਣ ਦੀਆਂ ਬਾਤਾਂ ਉਹਨਾਂ ਨੇ ਹੀ ਸਿਖਾਈਆਂ। ਬਾਲ ਗੋਬਿੰਦ ਰਾਏ ਜੀ ਦੀਆਂ ਛੋਟੀਆਂ-ਛੋਟੀਆਂ ਖੇਡਾਂ ਵਿੱਚ ਵੀ ਉਹ ਗੂੜੇ ਅਰਥ ਵੇਖਦੇ ਅਤੇ ਉਹਨਾਂ ਨੂੰ ਭਵਿੱਖ ਲਈ ਤਿਆਰ ਕਰਦੇ। ਸ਼ਿਰੀ ਗੁਰੂ ਗੋਬਿੰਦ ਸਿੰਘ ਜੀ ਜੱਜ ਸੰਕਟਾਂ ਵਿੱਚ ਨਵਾਂ ਜੋਸ਼ ਭਰਦੇ, ਜੋਤਿਆਂ ਨੂੰ ਹੌਸਲਾ ਦਿੰਦੇ, ਜਾਗੋਂ ਲਈ ਅਦਭੁਤ ਫੈਸਲੇ ਲੈਂਦੇ, ਉਸ ਦੇ ਪਿੱਛੇ ਮਾਦਾ ਗੁਜਰੀ ਜੀ ਦੇ ਸੰਸਕਾਰ ਹੀ ਸਨ। ਉਹਨਾਂ ਨੇ ਆਪਣੇ ਪੁੱਤਰ ਨੂੰ ਸਿਰਫ਼ ਕਿਰਪਾਨ ਅਤੇ ਕਲਮ ਦਾ ਧਨੀ ਹੀ ਨਹੀਂ ਬਣਾਇਆ, ਸਗੋਂ ਮਾਫ਼ ਕਰਨਾ, ਸੇਵਾ ਕਰਨੀ, ਅਤੇ ਇਨਸਾਫ਼ ਲਈ ਅਡੋਲ ਖੜਾ ਰਹਿਣਾ ਵੀ ਸਿਖਾਇਆ। ਪਹਾੜੀ ਰਾਜਿਆਂ ਨਾਲ ਹੋਣ ਵਾਲੀਆਂ ਝਟਪੰਦੇ ਦੌਰਾਨ ਮਾਤਾ ਗੁਜਰੀ ਜੀ ਅਕਸਰ ਸਿੱਖ ਸਿਫਾਈਆਂ ਨੂੰ ਪ੍ਰੇਰਣਾ ਦਿੰਦੇ ਹਨ ਉਹਨਾਂ ਦਾ ਇੱਕੋ ਸੰਦੇਸ਼ ਹੁੰਦਾ ਤੁਸੀਂ ਗੁਰੂ ਦੇ ਸਿੰਘ ਹੋ ਸੱਚ ਤੇ ਅਡੋਲ ਰਹੋ ਜਿੱਤ ਤੁਹਾਡੀ ਹੀ ਹੋਵੇਗੀ ਇਹ ਸ਼ਬਦ ਸਿੰਘਾਂ ਦੇ ਦਿਲਾਂ ਵਿੱਚ ਹੌਸਲੇ ਦੀਆਂ ਲਹਿਰਾਂ ਪੈਦਾ ਕਰਦੇ ਮਾਤਾ ਗੁਜਰੀ ਜੀ ਦੀ ਵਿਰਾਸਤ ਸਿਰਫ ਉਹਨਾਂ ਦੀ ਸ਼ਹਾਦਤ ਨਹੀਂ ਸਗੋਂ ਉਹ ਅਨੰਤ ਪ੍ਰੇਰਣਾ ਹੈ ਜੋ ਉਹਨਾਂ ਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ ਖਾਲਸੇ ਦੀ ਸਾਜਣਾ ਦੇ ਪਿੱਛੇ ਜੋ ਹੌਸਲਾ ਤੇ ਵਿਸ਼ਵਾਸ ਸੀ ਉਹਨਾਂ ਦੀਆਂ ਜੜਾ ਮਾਤਾ ਗੁਜਰੀ ਜੀ ਦੇ ਵਰਸੋਏ ਸੰਸਕਾਰਾਂ ਵਿੱਚ ਹੀ ਸੜ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਮਾਂ ਦੀ ਗੋਦ ਵਿੱਚ ਮਿਲਣ ਵਾਲੀਆਂ ਸਿੱਖਿਆਵਾਂ ਪੂਰੀ ਕੌਮ ਦੇ ਭਵਿੱਖ ਨੂੰ ਰਾਹ ਦਿਖਾ ਸਕਦੀਆਂ ਹਨ। ਇਸ ਲਈ ਸਿੱਖ ਪੰਥੀ ਮਾਤਾ ਗੁਜਰੀ ਜੀ ਨੂੰ ਬਹੁਤ ਆਦਰ ਸਤਿਕਾਰ ਨਾਲ ਯਾਦ ਕਰਦੇ ਹਨ ਅਤੇ ਸਬਰ ਸੰਤੋਖ ਦੀ ਮੂਰਤ ਸਮਝਦਾ ਹੈ। ਧੰਨਵਾਦ।